ਇਹਨੂੰ ਫੜਾ ਦਿਓ ਇੱਕ ਵਾਰੀ, ਛੱਡ ਦਿਓ। ਅੱਜ ਜਿਵੇਂ ਆਪਾਂ ਸਿੰਗਾਂ ਦੀ ਗੱਲ ਕਰੀ ਸੀ। ਨਹੀਂ, ਕੋਈ ਨਹੀਂ, ਕੋਈ ਨਹੀਂ, ਫੜ ਲਾਂਗੇ ਬਾਅਦ ਚ। ਆਹ ਦੇਖੋ ਸਿੰਗ ਜੀ, ਆਹ ਸਹੀ ਹੁੰਦਾ ਸਿੰਗ, ਪਿਓਰ ਸਿੰਗ ਦੀ ਇਹ ਨਿਸ਼ਾਨੀ ਹੈ ਬੀਟਲ ਦੀ। ਜਿਹੜਾ ਕ੍ਰੋਸ ਚ ਹੋਊਗਾ ਜਾਂ ਦੇਸੀ ਹੋਊਗਾ, ਉਹ ਸਿੰਗ ਪਾਸੇ ਨੂੰ ਜਾਊਗਾ। ਇੱਕ ਤਾਂ ਨਾਲ ਢਲ ਜਾਂਦਾ, ਉਹਦਾ ਤਾਂ ਕੋਈ ਚੱਕਰ ਨਹੀਂ ਹੁੰਦਾ। ਇੱਕ ਜਿਹੜਾ ਐ ਟੇਢਾ ਜਾਣਾ, ਠੀਕ ਆ, ਜਾਂ ਉੱਪਰ ਨੂੰ ਸਿੱਧਾ ਜਾਣਾ, ਉਹ ਪਿਓਰ ਨਹੀਂ ਗਿਣਿਆ ਜਾਂਦਾ। ਜਿਹੜਾ ਮੁੱਢ ਚੋਂ ਸਿੰਗ ਇਹਦਾ ਦੇਖੋ ਚੌੜਾ ਪੂਰਾ ਹਨਾ, ਇੱਥੋਂ ਚੌੜਾ ਨਾ ਪੂਰਾ, ਇੰਨਾ ਇੰਨਾ ਵੀ ਹੋ ਸਕਦਾ। ਜਿੰਨਾ ਚੌੜਾ ਹੋਊਗਾ ਸਿੰਗ ਓਨਾ ਹੀ ਵਧੀਆ ਰਹਿੰਦਾ। ਤੇ ਇਹ ਦੇਖੋ ਨਾ ਸਿੰਗ ਵੱਢਿਆ ਨਾ ਕੱਟਿਆ ਹਨਾ, ਇਹਦਾ ਸਿੰਗ ਜ਼ਿਆਦਾ ਲੰਬਾ ਨਹੀਂ ਆ, ਬਸ ਇੱਥੇ ਆ ਕੇ ਖੜ ਗਿਆ। ਇਹ ਸਹੀ ਸ਼ੇਪ ਹੈ ਇਹ ਸਿੰਗ ਦੀ, ਠੀਕ ਆ। ਕੰਨ ਇਹਦਾ ਲੰਬਾ ਹੈਗਾ ਪੂਰਾ, ਵਧੀਆ ਕੰਨ ਆ। ਨੱਕ ਦੇਖੋ ਇਹਦਾ ਕੁੰਡਾ ਪੂਰਾ, ਇੱਥੋਂ ਜਿਹੜਾ ਹੈਗਾ ਨੱਕ ਇਹ ਅੱਗੇ ਨੂੰ ਹੋਣਾ ਚਾਹੀਦਾ ਵਧੀਆ, ਠੀਕ ਹੈ ਜੀ। ਹਾਈਟ ਇਹ ਬੱਕਰੀ ਤਾਂ ਬਹੁਤ ਹੈਗੀ ਆ। ਤੇ ਇਹ ਨਹੀਂ ਦੇਖਣਾ ਵੀ ਰੰਗ ਇਹ ਲਾਲ ਡੱਬਾ ਹੈਗਾ ਤੇ ਬੀਟਲ 'ਚ ਨਹੀਂ ਜਾਂ ਕ੍ਰੋਸ 'ਚ ਆ, ਇਹ ਬੀਟਲ ਪਿਓਰ ਆ ਬੱਕਰਾ। ਰੰਗ ਬੀਟਲ 'ਚ ਲਾਲ ਡੱਬਾ ਵੀ ਆ ਸਕਦਾ, ਕਾਲਾ ਵੀ ਆ ਸਕਦਾ। ਇੱਕ ਰੰਗ ਹੁੰਦਾ ਜਿਵੇਂ ਸਾਰਾ ਲਾਲ ਹੋਊਗਾ, ਪੱਟੀ ਹੋਊਗੀ ਕਾਲੀ, ਇਹਨੂੰ ਲਾਲ ਨਾਗਰਾ ਕਹਿ ਦਿੰਦੇ ਆ, ਠੀਕ ਹੈ ਜੀ। ਇਹਦੇ ਟੈਸਟੀਕਲ ਦੇਖੋ ਹੁਣ, ਜਿਵੇਂ ਆਪਾਂ ਗੱਲ ਕਰੀ ਸੀ ਦੋ ਤਰ੍ਹਾਂ ਦੇ ਹੁੰਦੇ ਆ, ਇੱਕ ਤਾਂ ਅਲੱਗ-ਅਲੱਗ ਹੋਣਗੇ, ਇਹ ਜੁੜੇ ਹੋਏ ਆ ਟੈਸਟੀਕਲ, ਠੀਕ ਹੈ ਜੀ। ਆਹ ਦੇਖੋ ਇੱਥੇ ਥੋੜਾ ਜਿਹਾ ਕੱਟ ਆ ਤੇ ਚੌੜੇ ਆ ਟੈਸਟੀਕਲ, ਵੱਡੇ ਆ, ਜੁੜੇ ਹੋਏ ਆ ਹਨਾ। ਜਿੰਨੇ ਟੈਸਟੀਕਲ ਦੀ ਸ਼ੇਪ ਸੋਹਣੀ ਹੋਊਗੀ, ਵੱਡੇ ਹੋਣਗੇ, ਓਨੇ ਜਿਹੜੀਆਂ ਇਹਦੀਆਂ ਅੱਗੇ ਪੱਠਾਂ ਆਉਣਗੀਆਂ ਉਹਨਾਂ ਦੇ ਥਣ ਲੇਵਾ ਵਧੀਆ ਸਾਫ਼ ਹੋਊਗਾ, ਦੁੱਧ ਦੀ ਕਪੈਸਿਟੀ ਉਹਨਾਂ ਦੀ ਜ਼ਿਆਦਾ ਹੋਊਗੀ, ਠੀਕ ਆ। ਬਰੀਡਿੰਗ ਆ ਜਿਹੜੀ ਉਹ ਵਧੀਆ ਕਰੂਗਾ ਬੱਕਰਾ। ਇਹ ਮੇਨ ਹੁੰਦੀ ਹੈ ਬੱਕਰੇ ਦੇ ਟੈਸਟੀਕਲ ਆ ਜਿਹੜੇ ਉਹ ਸਹੀ ਹੋਣੇ ਚਾਹੀਦੇ ਆ। ਤੇ ਜਿਹੜੀਆਂ ਪਿਛਲੀਆਂ ਲੱਤਾਂ ਹੈਗੀਆਂ, ਇਹ ਪਿਛਲੀਆਂ ਲੱਤਾਂ ਜਦੋਂ ਤੋਰਨਾ ਬੱਕਰਾ ਉਦੋਂ ਤੋਰ ਕੇ ਦੇਖੋ ਵੀ ਆਪਸ 'ਚ ਭਿੜਨੀਆਂ ਨਹੀਂ ਚਾਹੀਦੀਆਂ। ਜਿੰਨਾ ਵਜਨ ਚੱਕਣਾ ਬੱਕਰੇ ਨੂੰ ਲੱਤਾਂ ਦੇ ਸਹਾਰੇ ਚੱਕਣਾ। ਜੇ ਲੱਤਾਂ ਇਹਦੀਆਂ ਵਿੰਗੀਆਂ ਹੋਣਗੀਆਂ ਜਾਂ ਆਪਸ 'ਚ ਭਿੜਦੀਆਂ, ਜਿਹਨੂੰ ਆਪਾਂ ਇੱਧਰ ਦੇਸੀ ਭਾਸ਼ਾ 'ਚ ਖੁਚਲਾ ਕਹਿ ਦਿੰਦੇ ਹਨਾ ਬੱਕਰਾ, ਉਹ ਨਹੀਂ ਹੋਣਾ ਚਾਹੀਦਾ। ਇਹਨੂੰ ਤੋਰ ਕੇ ਦਿਖਾਇਓ ਜੀ ਮਾੜਾ ਜਿਹਾ। ਜਿਹੜੀਆਂ ਲੱਤਾਂ ਪਿਛਲੀਆਂ ਲੱਤਾਂ ਸਿੱਧੀਆਂ ਹੋਣੀਆਂ ਚਾਹੀਦੀਆਂ ਹਨਾ। ਆਹ ਦੇਖੋ ਅਗਲੀਆਂ ਲੱਤਾਂ ਦਾ ਵੀ ਮਜ਼ਬੂਤ ਆ ਬੱਕਰਾ, ਤੇ ਪਿਛਲੀਆਂ ਲੱਤਾਂ ਜਿਹੜੀਆਂ ਇੱਥੋਂ ਵੀ ਚੌੜਾਈ ਸੇਮ ਹੋਣੀ ਚਾਹੀਦੀ ਤੇ ਥੱਲਿਓਂ ਵੀ। ਜਦੋਂ ਢੰਗ ਨਾਲ ਬੱਕਰਾ ਪੱਧਰੇ ਥਾਂ ਤੇ ਖੜੂਗਾ ਤਾਂ ਉਦੋਂ ਦੇਖਣਾ ਆਪਾਂ ਵੀ ਬੱਕਰਾ ਸਹੀ ਖੜਨਾ ਚਾਹੀਦਾ। ਜਿੰਨਾ ਵਜਨ ਚੱਕਣਾ ਬੱਕਰੇ ਨੂੰ ਲੱਤਾਂ ਦੇ ਸਹਾਰੇ ਚੱਕਣਾ, ਲੱਤਾਂ ਮਜ਼ਬੂਤ ਹੋਣਗੀਆਂ ਤਾਂ ਬੱਕਰਾ 1.5 ਕੁਆਂਟਲ 2 ਕੁਆਂਟਲ ਵੀ ਵਜਨ ਸਹਾਰ ਸਕਦਾ। ਕੋਈ ਹੋਰ ਬਰੀਡਰ ਬਾਰੇ ਸਵਾਲ ਹੈਗਾ ਤਾਂ ਪੁੱਛ ਸਕਦੇ। ਪੂਛ, ਹਾਂ ਨਹੀਂ, ਪੂਛ ਤਾਂ ਕੁੰਡੀ ਮਾੜੀ ਮੋਟੀ ਕਰੂਗਾ ਜੀ।
ਠੀਕ ਹੈ।
ਪੂਛ ਇਹਦੀ ਲੰਬੀ ਹੈ ਪੂਰੀ ਹਨਾ, ਲੰਬੀ ਹੋਣੀ ਚਾਹੀਦੀ ਹੈ ਪੂਛ। ਜਿੰਨੀ ਲੰਬੀ ਹੈ ਪੂਛ ਓਨੀ ਚੰਗੀ ਹੈ ਜੀ।
ਹਾਈਟ ਕਿੱਥੋਂ ਮਿਣਦੇ ਬਾਈ?
ਹਾਈਟ ਫੀਤਾ ਹੈਗਾ ਜੀ?
ਨਹੀਂ, ਇੱਥੋਂ ਮਿਣੀ ਜਾਂਦੀ ਹੈ ਕਿ ਅੱਗੇ ਤੋਂ ਮਿਣੀ?
ਫੀਤਾ ਮਿਣ ਕੇ ਨਹੀਂ, ਅੱਗੇ ਤੋਂ ਨਹੀਂ ਜੀ, ਇੱਥੋਂ ਥੱਲੇ। ਆਹ ਫੜਿਓ ਜੀ ਇੱਕ ਵਾਰੀ ਬੱਕਰਾ ਫੜਿਓ ਦੋ ਜਣੇ ਅੱਗੋਂ, ਟੇਢਾ ਕਰ ਲਓ ਇਹਨੂੰ ਏਦਾਂ, ਪੱਧਰੇ ਥਾਂ ਤੇ ਠੱਲੋ। ਹਾਂ, ਚਲੋ ਆਪਾਂ ਮਿਣ ਕੇ ਦੱਸਦੇ ਹਾਂ ਤੁਹਾਨੂੰ। ਓਏ ਆ ਦੇਖੋ ਹੁਣ ਸਹੀ ਖੜਾ ਨਾ ਜੀ ਬੱਕਰਾ, ਹਾਈਟ ਮਿਣੀ ਜਾਂਦੀ ਹੈ ਪਿਛਲੇ ਪੈਰ ਤੋਂ। ਇੱਥੋਂ ਆਪਾਂ ਫੀਤਾ ਲਾਉਣਾ ਥੱਲਿਓਂ, ਠੀਕ ਆ। ਜਿਹੜਾ ਫੀਤੇ ਦਾ ਸਟਾਰਟਿੰਗ ਪੁਆਇੰਟ ਆ ਉਹ ਥੱਲੇ ਰੱਖਣਾ ਪੈਰ ਦੇ, ਠੀਕ ਹੈ ਜੀ। ਇੱਥੇ ਰੱਖ ਕੇ ਅਗਲੇ ਪਾਸੇ ਰੱਖਣਾ, ਇੱਥੇ ਫੱਟੀ ਲਾ ਲਓ, ਠੀਕ ਹੈ ਜੀ। ਉਹਦਾ ਚਲੋ ਆਪਾਂ ਤਰੀਕਾ ਦੱਸਦੇ ਹਾਂ, ਬੱਕਰਾ ਸਹੀ ਨਹੀਂ ਖੜਾ ਹਜੇ ਹਨਾ। ਇੱਥੇ ਕੋਈ ਫੱਟੀ ਲਾ ਲਓ ਜਾਂ ਹੱਥ ਲਾ ਲਓ, ਇੱਥੇ ਹੱਥ ਲਾ ਲਓ ਐ ਹਨਾ। ਆਹ ਦੇਖੋ ਹੁਣ ਕਿੰਨਾ ਇਹ 42 ਇੰਚ ਦੇ ਲਗਭਗ, ਠੀਕ ਹੈ ਜੀ। ਜਿਹੜਾ ਢੂਈ ਦਾ ਹੁੰਦਾ ਸਿਰਾ ਉੱਪਰਲਾ, ਇੱਥੋਂ ਮਿਣਿਆ ਜਾਂਦਾ, ਠੀਕ ਹੈ ਜੀ।
41, 41।
ਠੀਕ ਹੈ।
43 ਆ ਹਨਾ,
ਇੱਥੇ ਨਹੀਂ, 41।
ਹਾਂ 41 ਪਲੱਸ ਆ।
41।
ਹਾਂ ਆ ਦੇਖੋ ਹਜੇ ਸਹੀ ਨਹੀਂ ਖੜਾ ਬੱਕਰਾ, ਥੋੜਾ ਲੱਤ 'ਚ ਵਾਲਾ ਉਹਦੇ, ਇਦਾਂ ਵੀ ਨਹੀਂ ਜਾਂਦੀ ਹਾਈਟ ਹਨਾ। ਕੰਨਾਂ ਦੀ ਲੈਂਥ ਹੈਗੀ ਆ, ਇਹ ਵੀ ਮਿਣ ਸਕਦੇ ਆ ਆਪਾਂ। ਮੁੱਢ ਚੋਂ ਲੈ ਲਓ, ਇੱਥੋਂ ਕੰਨ ਦੇ ਲਾ ਲਓ ਮੁੱਢ ਚੋਂ। ਹਾਂ 13.5 14 ਜੀ, 14 ਇੰਚ ਹੈਗਾ ਕੰਨ, ਠੀਕ ਆ। ਜਿਹੜੀ ਹੁੰਦੀ ਹੈ ਲੈਂਥ, ਆਪਣੇ ਚਲੋ ਨਹੀਂ ਦੇਖਦੇ ਨੇ ਲੈਂਥ ਵੀ ਇੱਥੋਂ ਮਿਣੀ ਜਾਂਦੀ ਹੈ, ਪਰ ਇਹ ਆਪਣੇ ਨਹੀਂ ਚੱਲਦੀ ਇੰਨੀ ਗੀ ਵੀ ਕਿੰਨਾ 55 ਇੰਚ ਲੰਬਾ ਹੈਗਾ, 60 ਹੈਗਾ। ਇਹ ਬੱਕਰਾ ਦੀ ਲੰਬਾਈ ਬਹੁਤ ਹੈਗੀ ਆ। ਅੱਗੋਂ ਬੱਕਰਾ ਚੌੜਾ ਹੋਣਾ ਚਾਹੀਦਾ, ਦੇਖੋ ਜਿਵੇਂ ਇਹਦਾ ਸੀਨਾ ਹੈਗਾ ਪੂਰਾ, ਬੱਕਰਾ ਮਜ਼ਬੂਤ ਆ ਇਹ। ਅੱਗੋਂ ਆਹ ਚੀਜ਼ ਜਿਹੜੀ ਚੌੜਾ ਹੋਣਾ ਚਾਹੀਦਾ। ਕਈ ਇਹਦਾ 8 ਦੰਦ ਆ ਜੀ।
ਇਹਦਾ ਪੂਰੇ ਦੰਦ ਹੀ ਹੋਊਗਾ।
ਕਈ ਬੱਕਰਿਆਂ ਦੀ ਆਹ ਚੀਜ਼ ਬਹੁਤ ਜ਼ਿਆਦਾ ਹੁੰਦੀ ਹੈ, ਝਾਲਰ ਕਹਿੰਦੇ ਇਹਨੂੰ, ਝਾਲਰ ਪੱਟੀ ਕਹਿੰਦੇ ਆ ਹਨਾ। ਜਿੰਨਾ ਗੁੰਜਾਇਸ਼ ਜ਼ਿਆਦਾ ਹੋਊਗੀ, ਬੱਕਰੇ ਦੀ ਚਮੜੀ ਢਿੱਲੀ ਹੋਊਗੀ, ਉਨਾ ਹੀ ਉਹ ਵਜਨ ਸਹਾਰ ਸਕਦਾ। ਇੱਥੋਂ ਵੀ ਬੱਕਰਾ ਹਨਾ ਪਤਾ ਲੱਗ ਜਾਂਦਾ ਆਹ ਚੀਜ਼ ਖਿੱਚ ਕੇ। ਆਹ ਦੇਖੋ ਇਹ ਬੱਕਰਾ ਠੀਕ ਆ, ਨਾ ਇਹ ਲਿੱਸਾ ਨਾ ਇਹ ਜ਼ਿਆਦਾ ਹੈਵੀ ਆ। ਬਰੀਡਰ ਇਹੀ ਇਦਾਂ ਦਾ ਹੋਣਾ ਚਾਹੀਦਾ। ਇਹ ਵੀਰੇ 4 ਸਾਲ ਤੋਂ ਉੱਪਰ ਹੈ ਜੀ, ਫੜਿਓ ਜੀ।
ਜੇ ਬਈ ਆ ਹੇਠਲਾ ਬੁੱਲ ਕਈਆਂ ਦੇ ਐ ਮਾੜਾ ਜਿਹਾ ਬਾਹਰ ਨੂੰ ਦੀਂਦਾ ਹੁੰਦਾ, ਕੋਈ ਚੱਕਰ ਨਹੀਂ।
ਨਹੀਂ ਉਹ ਕੋਈ ਚੱਕਰ ਨਹੀਂ ਜੀ। ਆਹ ਦੇਖੋ ਜੀ 8 ਦੰਦ ਘਸਾ ਰਿਹਾ ਜੀ ਹੁਣ, ਇਹ 4 ਸਾਲ ਤੋਂ ਉੱਪਰ ਹੋ ਗਿਆ ਜੀ। ਆਹ ਦੇਖੋ ਜੋ ਦੰਦ ਘਸਣ ਲੱਗ ਗਏ ਨਾ, ਜਿਹੜੀ ਦੰਦ ਦੀ ਗਿਰੀ ਹੁੰਦੀ ਆ, ਦੇਖੋ ਪੀਲਾ ਦਿਸ ਰਿਹਾ ਨਾ ਨੀਚੇ ਦੰਦ, ਸਾਰੇ ਬੰਦੇ ਦੇਖ ਲਓ ਨੇੜੇ ਆ ਕੇ, ਇਹ ਦੰਦ ਘਸਣ ਲੱਗ ਗਏ ਜਦੋਂ। ਜਿਹੜੇ ਨਵੇਂ ਦੰਦ ਆ ਉਹ ਵੀ ਤੁਹਾਨੂੰ ਦਿਖਾਵਾਂਗੇ। ਆਹ ਦੇਖ ਲਓ ਜੀ, ਦੰਦਾਂ ਦੇ ਵਿੱਚ ਪੀਲਾ ਦਿਖ ਰਿਹਾ ਨਾ, ਆਹ ਚੀਜ਼ ਦਿਖ ਰਹੀ ਹੈ ਨਾ।